ਕੀ ਨਾਂ ਕੀ ਭਾਈ ਆਪਣਾ?
ਮੇਰਾ ਨਾਮ ਬਹਾਲ ਸਿੰਘ ਜੀ।
ਕਿਹੜਾ ਪਿੰਡ ਆ?
ਸਭਰਾ ਜੀ।
ਤੇ ਕੀ ਗੱਲ ਹੋਈ ਹੈ, ਮੋਟਰਾਂ ਦੇ ਟਰਾਂਸਫਾਰਮਰ ਚੋਰੀ ਹੋ ਗਿਆ ਮੋਟਰ?
ਅਸੀਂ ਕੱਲ ਰਾਤ ਇੱਥੇ ਜਿੰਨਾ ਕਿ ਸਾਡਾ ਟਰਾਂਸਫਾਰਮ ਚੋਰੀ ਹੋਇਆ ਵਾ, ਜਿਸ ਵਿੱਚ ਉਹਨਾਂ ਨੇ ਤੇਲ ਤੇ ਤਾਂਬਾ ਵਿੱਚੋਂ ਕੱਢ ਕੇ ਲੈ ਗਿਆ ਤੇ ਖੋਖਾ ਛੱਡ ਕੇ ਸਾਡਾ ਖਾਲੀ। ਤੇ ਅਸੀਂ ਜਦੋਂ ਸਵੇਰੇ ਆ ਕੇ ਵੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਅਸੀਂ ਸੁਣਨ ਚ ਆਇਆ ਵੀ ਇਹ ਪੰਜ ਛੇ ਟਰਾਂਸਫਾਰਮ ਇੱਕੇ ਰਾਤ ਵਿੱਚ ਚੋਰੀ ਹੋਏ ਆ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਚੋਰਾਂ ਨੂੰ ਨੱਥ ਪਾਈ ਜਾਵੇ।
ਤੇ ਕਿਸ ਤਰ੍ਹਾਂ ਟਰਾਂਸਫਾਰਮਰ ਚੋਰੀ ਹੋਇਆ ਫਿਰ ਇਹ? ਕਿਹੜੀ ਜਗ੍ਹਾ ਤੋਂ?
ਟਰਾਂਸਫਾਰਮ ਜੀ ਮੋਟਰ ਤੇ ਹੀ, ਮੋਟਰ ਤੋਂ ਦੇਖੋ ਤੁਹਾਡੇ ਸਾਹਮਣੇ ਕੀ ਹਾਲ, ਢੇੜ ਧੂੜ ਕੇ ਤੇਲ ਵੀ ਲੈ ਗਏ ਵਿੱਚੋਂ, ਤਾਂਬਾ ਵੀ ਲੈ ਗਏ ਆ, ਬੂਹਾ ਭੰਨ ਗਏ, ਸਟਾਰਟਰ, ਕੇਬਲ ਜੋ ਸਾਰਾ ਕੁਝ ਲੈ ਗਏ। ਇਹ ਇੱਕ ਨਹੀਂ ਲੱਥਾ ਜੀ, ਇਹ 12-13 ਲੱਥੇ ਇੱਕੇ ਰਾਤ।
ਇੱਕੋ ਰਾਤ ਜੀ?
ਇੱਕੋ ਰਾਤ 'ਚ 12-13 ਲੱਥੇ ਆ। ਅੱਜ ਵਾਹਵਾ ਦਿਨ ਹੋ ਗਏ ਆ, ਰੋਜ਼ ਦੇ ਚਾਰ ਕਿਤੇ ਪੰਜ, ਇਹ ਰੋਜ਼ ਦੇ ਲਹਿਣ ਡੇ ਸਭਰਾ ਪਿੰਡ ਦੇ ਵਿੱਚ।
ਕੀ ਮੰਗ ਕਰੋਗੇ ਹੁਣ?
ਮੰਗ ਸਰਕਾਰ ਤੋਂ ਇਹੋ ਹੀ ਆ ਵੀ ਇੱਕ ਚੌਂਕੀ ਸਭਰਾ ਨੂੰ ਮੁਲਾਜ਼ਮ ਦਿੱਤੇ ਜਾਣ, ਕਿਉਂਕਿ ਕੋਈ ਥੋੜ੍ਹੇ ਬਾਅਦ ਹੀ ਨਿਗਰਾਨੀ ਰੱਖਣ। ਬੁਰਾ ਹਾਲ ਆ ਜੀ, ਬਹੁਤ ਨੰਗਾ ਨਾਚ ਹੋ ਰਿਹਾ ਵਾ ਤੇ ਤੁਹਾਡੇ ਸਾਹਮਣੇ ਕਣਕ ਭਰਨ ਵਾਲੀ ਆ ਤੇ ਸਾਡੀ ਬਿਜਲੀ ਮਹਿਕਮੇ ਵਾਲਿਆਂ ਨੂੰ ਬੇਨਤੀ ਆ ਕਿ ਸਾਨੂੰ ਟਰਾਂਸਫਾਰਮ ਦਿੱਤਾ ਜਾਵੇ, ਅਸੀਂ ਕਣਕ ਭਰੀਏ ਤੇ ਬਾਕੀ ਥੋੜ੍ਹੀ ਜਿਹੀ ਚੋਰਾਂ ਤੇ ਵੀ ਥੋੜ੍ਹਾ ਜਿਹਾ ਸਕੰਜਾ ਕੱਸਣਾ ਚਾਹੀਦਾ ਜੀ।
ਲਗਾਤਾਰ।
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਗੱਲ ਹੋਈ ਆ ਜਿਹੜਾ ਟਰਾਂਸਫਾਰਮਰ ਦੇ ਰਾਤ ਚੋਰੀ ਹੋ ਗਿਆ?
ਗੱਲ ਜੀ ਤੁਸੀਂ ਵੇਖ ਹੀ ਰਹੇ ਜੋ, ਟਰਾਂਸਫਾਰਮ ਆਪਣੇ ਸਭਰਾ ਪਿੰਡ ਤੋਂ ਕਾਫੀ 8-7 ਦਿਨਾਂ ਦੇ ਵਿੱਚ ਘੱਟ ਤੋਂ ਘੱਟ 100 ਟਰਾਂਸਫਾਰਮ ਚੋਰੀ ਹੋ ਗਿਆ ਵਾ। ਤੇ ਇਹ ਵੀ ਆਪਣੀ ਮੇਰੇ ਕੋਲੇ ਬਹਾਲ ਸਿੰਘ ਦੀ ਮੋਟਰ ਆ ਜੀ, ਪੈਲੀ ਠੇਕੇ ਤੇ ਸੀ। ਤੇ ਅੱਜ ਦਿਨੇ ਆ ਕੇ ਵੇਖਿਆ ਤੇ ਟਰਾਂਸਫਾਰਮ ਥੱਲੇ ਸੁੱਟਿਆ ਪਿਆ, ਤੇਲ ਕੱਢ ਕੇ ਲੈ ਗਏ, ਬੁੱਚ ਬੁੱਚ ਸਾਰੇ ਜੋ ਵਿੱਚ ਧਰਮਾ ਤੋੜ ਭੰਨ ਕਰ ਗਏ ਆ। ਤੇ ਚੋਰਾਂ ਦੇ ਹੌਸਲੇ ਇੰਨੇ ਵੱਧ ਗਏ ਆ ਵੀ ਹਿਸਾਬ ਹੀ ਕੋਈ ਨਹੀਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਮੀਡੀਆ ਦੇ ਜ਼ਰੀਏ ਭਈ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਵੀ ਸਭਰਾ ਪਿੰਡ ਜਿਹੜੀ ਚੌਂਕੀ ਜਾਂ ਥਾਣਾ ਬਣਿਆ ਹੋਇਆ, ਇਹਦੀ ਹੱਦ ਬੜਿਆਂ ਪਿੰਡਾਂ ਨੂੰ ਲੱਗਦੀ ਆ ਤੇ ਮੁਲਾਜ਼ਮ ਸਾਡੇ ਕੋਲ ਸਿਰਫ ਚਾਰ ਪੰਜ ਆ ਪਿੰਡ 'ਚ, ਕਿਉਂਕਿ ਤੁਹਾਨੂੰ ਪਤਾ 20,000 ਆਬਾਦੀ ਤੇ 30 ਸਾਡੇ ਆਪਦੇ ਪਿੰਡ ਦੀ ਆ। ਸਰਕਾਰ ਨੂੰ ਬੇਨਤੀ ਕਰਦੇ ਆ ਵੀ ਮੁਲਾਜ਼ਮ ਵੱਧ ਤੋਂ ਵੱਧ ਇੱਥੇ ਭੇਜਣ, ਨਾਲੇ ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ। ਉੱਤੋਂ ਪਾਣੀ ਲਾਉਣ ਦਾ ਟਾਈਮ ਆਇਆ ਵਾ, ਅੱਜ ਅਸੀਂ ਇੱਥੇ ਸਪਰੇਅ ਕਰਨ ਆਏ ਆ ਤੇ ਆਉਂਦਿਆਂ ਨੂੰ ਟਰਾਂਸਫਾਰਮਰ ਲੱਥਾ ਪਿਆ ਵਾ। ਕਿਸਾਨ ਵਿਚਾਰੇ ਕਿੱਥੇ ਜਾਣ, ਬਹੁਤ ਦੁਖੀ ਹੋਏ ਪਏ ਆ ਜੀ। ਤੇ ਦਿਨ ਦਿਨ ਰਾਤ ਚੋਰੀਆਂ ਹੁੰਦੀਆਂ ਵਾ, ਚੋਰੀਆਂ ਨੂੰ ਕੋਈ ਠੱਲ ਨਹੀਂ ਪੈ ਜਾਂਦੀ। ਦੂਜੀ ਗੱਲ ਇਹ ਵੀ ਜਿਹੜਾ ਇੱਥੋਂ ਸਮਾਨ ਕੱਢਦੇ ਆ ਜਾਂ ਤੇਲ ਕੱਢਦੇ ਆ, ਅਕਸਰ ਕਿਸੇ ਕਬਾੜੀਏ ਨੂੰ ਤੇ ਉਹ ਵੇਚਦੇ ਹੀ ਆ। ਤੇ ਪੁਲਿਸ ਦਾ ਫਰਜ਼ ਬਣਦਾ ਵੀ ਕਬਾੜੀਆਂ ਤਾਈਂ ਜਾਂ ਸਾਰਿਆਂ ਨਾਲ ਕੰਟੈਕਟ ਕਰਕੇ ਰੱਖੇ ਵੀ ਤੁਸੀਂ ਚੋਰੀ ਦਾ ਸਮਾਨ ਨਾ ਲਓ, ਕਿਸੇ ਨਾ ਕਿਸੇ ਨੂੰ ਉਹ ਵੇਚਦੇ ਆ। ਦੂਜਾ ਨਸ਼ਾ, ਤੁਹਾਨੂੰ ਪਤਾ ਨਸ਼ੇ ਦੀ ਪੂਰਤੀ ਵਾਸਤੇ ਹੀ ਸਭ ਕੁਝ ਹੁੰਦਿਆ ਤੇ ਨਸ਼ਾ ਅੱਗੇ ਨਾਲੋਂ ਵੀ ਦੁੱਗਣਾ ਹੋ ਚੁੱਕਾ ਜੀ।
ਕੀ ਨਾਂ ਕੀ ਭਾਈ ਆਪਣਾ?
ਨਾਂ ਜੀ ਮੁਖਤਾਰ ਸਿੰਘ।
ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਚੋਰੀ ਰਾਤ ਟਰਾਂਸਫਾਰਮਰ ਦੀ ਹੋਈ?
ਕਹਿਣ ਤੋਂ ਤਾਂ ਗੱਲ ਹੀ ਗਾਂਹ ਹੋ ਗਈ ਆ। ਵੇਖੋ ਕੀ ਬਣਿਆ ਪਿਆ ਪੰਜਾਂ ਚੌਂ ਦਿਨਾਂ ਦੇ ਵਿੱਚ ਤੇ ਗੰਦ ਹੀ ਐਡਾ ਤਗੜਾ ਪੈ ਗਿਆ ਵੀ ਦਿਨੇ ਦੇ ਕੋਈ ਬੰਬੀ ਬੰਬੀ ਚਲਾਉਣ ਜਾਈਦਾ ਤੇ ਜਾਂਦਿਆਂ ਨੂੰ ਟਰਾਂਸਫਾਰਮ ਧੌਣ ਪਰਨੇ ਥੱਲੇ ਪਿਆ ਹੁੰਦਾ ਤੇ ਵੇਖ ਕੇ ਹੈਰਾਨ ਪਰੇਸ਼ਾਨ ਹੀ ਰਹਿ ਜਾਈਦਾ ਵੀ ਇਹ ਬਣਿਆ ਕੀ ਆ। ਤੇ ਇਹ ਤਸਕਰ ਤੇ ਕਿਸੇ ਇਨਸਾਨ ਦਾ ਹੀ ਕੰਮ ਆ, ਕਦੇ ਨਾ ਕਦੇ ਜਿਸ ਤਰ੍ਹਾਂ ਵੀਰ ਨੇ ਦੱਸਿਆ ਹੀ ਆ ਵੀ ਇਹਦਾ ਜਿਹੜਾ ਸਮਾਨ ਆ ਉਹ ਕੋਈ ਬਾਜ਼ਾਰ 'ਚ ਹੀ ਵਿਕਦਾ, ਕਿੱਥੇ ਜਾਂਦਾ? ਤੇ ਪੁਲਿਸ ਪ੍ਰਸ਼ਾਸਨ ਹੀ ਇਸ ਤੇ ਧਿਆਨ ਦੇਵੇ। ਹੁਣ ਆਮ ਬੰਦਾ ਤੇ ਗੱਲ ਤੇ ਵੱਸ ਦੀ ਗੱਲ ਨਹੀਂ ਗੀ ਵੀ ਜਿਹੜਾ ਜਾ ਕੇ ਦੁਕਾਨਦਾਰ ਨੂੰ ਆਖੇ ਲਿਆ ਸਾਡਾ ਸਮਾਨ ਕੱਢ, ਉੱਥੇ ਆ ਕੇ ਤਲਾਸ਼ੀ ਤਲੂਸੀ ਲਈ ਜਾਵੇ, ਉਹਨਾਂ ਨੂੰ ਧਿਆਨ 'ਚ ਗੱਲਾਂ ਰੱਖ ਕੇ ਤੇ ਸਾਰਾ ਦਵਾਇਆ ਜਾਵੇ।
ਲਾਲ ਪਰਾਂ ਬਹੁਤ ਵਾਹ ਬੰਦ ਘਟਾ ਦੇ ਪਰ ਲੋਕੀ ਕਿਹਦੇ ਆ।